24th 24th 25 ਨੂੰ ਸਾਹਮਣੋਂ ਮਕੋਰੀ ਹੋਈ ਸੀ ਆਪਣੇ ਰਤਨਹੜੀ ਰੋਡ ਤੋਂ ਜਸਪੀਰ ਸਿੰਘ ਜੱਸਾ son of ਸ਼ੇਰ ਸਿੰਘ ਵਾਸੀ ਵਿੰਗੜ ਦਸਣਾ ਪਿੰਡ ਦਾ ਰਹਿਣਾ ਹੈ ਵੀ ਮੋਟਰਸਾਈਕਲ ਚੋਰੀ ਕਰਕੇ ਲੈ ਜਾ ਰਿਹਾ ਤੇ ਮਾਕੇ ਦੇ ਨੂੰ ਗ੍ਰਿਪਟਰ ਕੀਤਾ ਸੀ ਨਰਾਨੇ ਪੁਛਤੇ ਦਾ ਰਿਮਾਂਡ ਵੀ ਲਿਆ ਦੋ ਦਿਨ ਦਾ ਰਿਮਾਂਡ ਲਿਆ ਰਿਮਾਂਡ ਦੇ ਵਿੱਚ ਤੁਸੀਂ ਚਾਰ ਮੋਟਰਸਾਈਕਲ ਕੋਰ ਇੱਕ ਤੋਂ ਬਰਾਮਦ ਕੀਤੇ ਨੇ ਟੋਟਲ ਪੰਜ ਮੋਟਰਸਾਈਕਲ ਬਰਾਮਦ ਹੋ ਚੁੱਕੇ ਨੇ ਜੋ ਤੁਸੀਂ ਸੁਣਿਆ ਵਾ ਡੇਲੀ ਇੱਕ ਕਾਰ ਯਾਨੀ ਡੇਲੀ ਕਾਰ ਜਾਂ ਮੋਟਰਸਾਈਕਲ ਖੰਨੇ ਤੋਂ ਮਤਲਬ ਚੋਰੀ ਕਰਕੇ ਲੈ ਜਾ ਜਾਂਦਾ ਸੀ ਨਸ਼ੇੜੀ ਵਿਅਕਤੀ ਹੈ ਕਦੇ ਤਾਂ ਨਸ਼ੇੜੀ ਵਿਅਕਤੀ ਭੁੱਲ ਜਾਂਦਾ ਸੀ ਰਾਸਤੇ ਵਿੱਚ ਮੈਂ ਕਿੱਥੇ ਖੜਾ ਗਿਆ ਕਿੱਥੇ ਨਹੀਂ ਖੜਾ ਗਿਆ ਜੀ ਹਾਂਜੀ ਜੇ ਥੋੜਾ ਨਸ਼ਾ ਘੱਟ ਹੁੰਦਾ ਸੀ ਤੇ ਉਹ ਆਪਣੇ ਘਰੋਂ ਲੈ ਜਾਂਦਾ ਸੀ ਅਸੀਂ ਤੱਕੋ ਟੋਟਲ ਹੁਣ 5 ਮੋਟਰਸਾਈਕਲ ਬਰਾਮਦ ਕੀਤੇ ਨੇ ਇਹ ਪਹਿਲਾਂ ਵੀ ਸਾਡੇ ਇੱਕ ਮੁਕਦਮੇ ਤੇ ਲਈ ਹੜੀ ਰੋਡ ਤੇ ਇੱਕ ਕਿਰਤਨਾਲ ਵਾਰਦਾਤ ਕੀਤੀ ਸੀ ਇਹਨਾਂ ਨੇ ਉਹਦੇ ਵਿੱਚ ਮੁੰਡਾ ਰਾਜਵੀਰ ਨਾਮ ਦਾ ਸੀ ਤੇ ਉਹਦੇ ਵਿੱਚ ਵੀ ਅਸੀਂ ਇਹਨੂੰ ਨਾਮਜ਼ਦ ਕੀਤਾ ਹੈ ਇਕੱਠਾ ਗਰੁੱਪ ਸੀ ਇਕੱਠਾ ਗਰੁੱਪ ਸੀ ਇਹਨਾਂ ਦਾ ਉਹਦੇ ਵਿੱਚ ਵੀ ਅਸੀਂ ਨਾਮਿਨੇਟ ਕੀਤਾ ਤੇ ਕੱਲ ਇਹਨੂੰ ਅਦਾਲਤ ਵਿੱਚ ਅਸੀਂ ਪੇਸ਼ ਕਰਾਂਗੇ 24 ਦੀ 24 2 25 ਨੂੰ ਸਾਹਮਣੋਂ ਮਕੋਰੀ ਹੋਈ ਸੀ ਆਪਣੇ ਰਤਨਹੜੀ ਰੋਡ ਤੋਂ ਜਸਪੀ ਸਿੰਘ ਜੱਸਾ son of ਸ਼ੇਰ ਸਿੰਘ ਵਾਸੀ ਵਿੰਗੜ ਦਸਣਾਪਿੰਡ ਦਾ ਰਹਿਣਾ ਹੈ ਵੀ ਮੋਟਰਸਾਈਕਲ ਚੋਰੀ ਕਰਕੇ ਲੈ ਜਾ ਰਿਹਾ ਤੇ ਮਾਕੇ ਦੇ ਨੂੰ ਗ੍ਰੈਪਟ ਕੀਤਾ ਸੀ ਨਰਾਨੇ ਪੁਛਤੇ ਦਾ ਰਿਮਾਂਡ ਵੀ ਲਿਆ ਦੋ ਦਿਨ ਦਾ ਰਿਮਾਂਡ ਲਿਆ ਮਾਰਨ ਦੇ ਵਿੱਚ ਤੁਸੀਂ 4 ਮੋਟਰਸਾਈਕਲ ਕੋਰ ਇੱਕ ਤੋਂ ਬਰਾਮਦ ਕੀਤੇ ਨੇ ਟੋਟਲ 5 ਮੋਟਰਸਾਈਕਲ ਬਰਾਮਦ ਹੋ ਚੁੱਕੇ ਨੇ ਜੋ ਤਤੀਸ ਨੂੰ ਆਇਆ ਵਾ ਡੇਲੀ ਇੱਕ ਕਾਰ ਯਾਨੀ ਡੇਲੀ ਕਾਰ ਜਾਂ ਮੋਟਰਸਾਈਕਲ ਇਹ ਖੰਨੇ ਤੋਂ ਮਤਲਬ ਚੋਰੀ ਕਰਕੇ ਲੈ ਕੇ ਜਾਂਦਾ ਸੀ ਨਸ਼ੇੜੀ ਵਿਅਕਤੀ ਹੈ ਕਦੇ ਤਾਂ ਨਸ਼ੇੜੀ ਵਿਅਕਤੀ ਭੁੱਲ ਜਾਂਦਾ ਸੀ ਰਾਸਟ੍ਰਿਕ ਨੂੰ ਮੈਂ ਕਿੱਥੇ ਖੜਾ ਗਿਆ ਕਿੱਥੇ ਨਹੀਂ ਖੜਾ ਗਿਆ ਜੀ ਹਣਾ ਜੀ ਜੇ ਥੋੜਾ ਨਸ਼ੇਦ ਘਟ ਹੁੰਦਾ ਸੀ ਤੇ ਉਹ ਆਪਣੇ ਘਰ ਨੂੰ ਲੈ ਜਾਂਦਾ ਸੀ ਅਸੀਂ ਤੋ ਟੋਟਲ ਹੁਣ 5 ਮੋਟਰਸਾਈਕਲ ਬਰਾਮਦ ਕੀਤੇ ਨੇ ਇਹ ਪਹਿਲਾਂ ਵੀ ਸਾਡੇ ਇੱਕ ਮਕਦਮੇ 'ਚ ਲਈ ਹੜੀ ਰੋਡ ਤੇ ਇੱਕ ਕਿਰਤ ਨਾਲ ਵਾਰਦਾਤ ਕੀਤੀ ਸੀ ਇਹਨਾਂ ਨੇ ਉਹਦੇ ਵਿੱਚ ਮੁੰਡਾ ਰਾਜਵੀਰ ਨਾਮਜ਼ਦ ਸੀ ਤੇ ਉਹਦੇ ਵਿੱਚ ਵੀ ਅਸੀਂ ਇਹਨੂੰ ਨਾਮਜ਼ਦ ਕੀਤਾ ਹੈ। ਇਹ ਇਕੱਠਾ ਗਰੁੱਪ ਸੀ ਇਕੱਠਾ ਗਰੁੱਪ ਸੀ ਇਹਨਾਂ ਦਾ ਉਹਦੇ ਵਿੱਚ ਵੀ ਅਸੀਂ ਨਾਮਿਨੇਟ ਕੀਤਾ ਹੈ। ਤੇ ਕੱਲ ਇਹਨੂੰ ਅਦਾਲਤ ਵਿੱਚ ਅਸੀਂ ਪੇਸ਼ ਕਰ ਰਹੇ ਹਾਂ। 24 ਤੀਕ 24 2 25 ਨੂੰ ਸਾਮਨਾ ਮਕੋਰੀ ਹੋਈ ਸੀ ਆਪਣੇ ਰਤਨਹੜੀ ਰੋਡ ਤੋਂ ਜਸਪੀਤ ਸਿੰਘ ਜੱਸਾ son of ਸ਼ੇਰ ਸਿੰਘ ਵਾਸੀ ਵਿੰਗੜ ਦਸਣਾ ਪਿੰਡ ਦਾ ਰਹਿਣਾ ਉਹ ਆ ਬਈ ਮੋਟਰਸਾਈਕਲ ਚੋਰੀ ਕਰਕੇ ਲੈ ਜਾ ਰਿਹਾ। ਤੇ ਮਾਕੇ ਦੇ ਅੰਦਰ ਗ੍ਰੈਕਟਰ ਕੀਤਾ ਸੀ। ਦਰਾਨੇ ਪੁਸ਼ਕੇ ਦਾ ਰਿਮਾਂਡ ਵੀ ਲਿਆ ਦੋ ਦਿਨ ਦਾ ਰਿਮਾਂਡ ਲਿਆ ਰਿਮਾਂਡ ਦੇ ਵਿੱਚ ਅਸੀਂ 4 ਮੋਟਰਸਾਈਕਲ ਕੋਰ ਇੱਕ ਤੋਂ ਬਰਾਮਦ ਕੀਤੇ ਨੇ ਟੋਟਲ 5 ਮੋਟਰਸਾਈਕਲ ਬਰਾਮਦ ਹੋ ਚੁੱਕੇ ਨੇ ਜੋ ਤੁਤੀਸ ਤੋਂ ਆਇਆ ਵਾ ਡੇਲੀ ਇੱਕ ਕਾਰ ਯਾਨੀ ਡੇਲੀ ਕਾਰ ਜਾਂ ਮੋਟਰਸਾਈਕਲ ਇਹ ਖੰਨੇ ਤੋਂ ਮਤਲਬ ਚੋਰੀ ਕਰਕੇ ਲੈ ਕੇ ਜਾਂਦਾ ਸੀ ਨਸ਼ੇੜੀ ਵਿਅਕਤੀ ਹੈ ਕਦੇ ਤਾਂ ਨਸ਼ੇੜੀ ਵਿਅਕਤੀ ਭੁੱਲ ਜਾਂਦਾ ਸੀ ਰਾਸਤੇ ਕਿ ਮੈਂ ਕਿੱਥੇ ਖੜਾ ਗਿਆ ਕਿੱਥੇ ਨਹੀਂ ਖੜਾ ਗਿਆ ਜੀ ਹਣਾ ਜੀ ਜੇ ਥੋੜਾ ਨਸ਼ੇਦ ਘਟ ਹੁੰਦਾ ਸੀ ਤੇ ਆਪਣੇ ਘਰ ਨੂੰ ਲੈ ਜਾਂਦਾ ਸੀ ਅਸੀਂ ਤੱਕ ਟੋਟਲ ਹੁਣ 5 ਮੋਟਰਸਾਈਕਲ ਬਰਾਮਦ ਕੀਤੇ ਨੇ ਇਹ ਪਹਿਲਾਂ ਵੀ ਸਾਡੇ ਇੱਕ ਮਕਦਮੇ ਤੇ ਲਈ ਕਿਰਤਨਲ ਵਾਰਦਤ ਕੀਤੀ ਸੀ ਇਹਨਾਂ ਨੇ ਉਹਦੇ ਵਿੱਚ ਮੁੰਡਾ ਰਾਜਵੀਰ ਨਾਮਜ਼ਦ ਸੀ ਤੇ ਉਹਦੇ ਵਿੱਚ ਵੀ ਅਸੀਂ ਇਹਨੂੰ ਨਾਮਜ਼ਦ ਕੀਤਾ ਹੈ ਇਹ ਇਕੱਠਾ ਗਰੁੱਪ ਸੀ ਇਕੱਠਾ ਗਰੁੱਪ ਸੀ ਇਹਨਾਂ ਦਾ ਉਹਦੇ ਵਿੱਚ ਵੀ ਅਸੀਂ ਨਾਮਿਨੇਟ ਕੀਤਾ ਹੈ ਤੇ ਕੱਲ ਇਹਨੂੰ ਅਦਾਲਤ ਵਿੱਚ ਅਸੀਂ ਪੇਸ਼ ਕਰਾਂਗੇ